ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੀ ਵਡਾਲੀ ਜਨਮ ਸਥਾਨ ਦੇ। ਰਾਤ ਦਾ ਅੱਜ ਦੀਵਾਨ ਹੈ। ਸੱਚੇ ਪਾਤਸ਼ਾਹ 12 ਵੱਜ ਕੇ 20 ਮਿੰਟ ਤੇ 430 ਸਾਲ ਹੋ ਜਾਣਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਘਰ ਅਤੇ ਮਾਤਾ ਗੰਗਾ ਜੀ ਦੀ ਕੁੱਖੋਂ ਪ੍ਰਕਾਸ਼ ਲਏ ਨੂੰ। ਸੋ ਰਾਤ ਨੂੰ 12 ਵੱਜ ਕੇ 20 ਮਿੰਟ ਤੇ ਅਰਦਾਸ ਹੋਵੇਗੀ ਸੱਜੇ ਦੀਵਾਨਾਂ ਦੀ, ਹੁਕਮਨਾਮੇ ਹੋਣਗੇ, ਫਿਰ ਆਤਿਸ਼ਬਾਜ਼ੀ ਚੱਲੇਗੀ ਤੇ ਦਾਸਾਂ ਵੱਲੋਂ 430 ਦੀਵੇ ਘਿਓ ਦੇ ਜਪਜੀ ਸਾਹਿਬ ਦੇ ਪਾਠ ਸਿਮਰਨ ਕਰਕੇ ਜਗਾਏ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ 430 ਸਾਲਾ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੀਵਿਆਂ ਲਈ ਵੱਟੀਆਂ ਵੱਟ ਰਹੀਆਂ ਨੇ, ਦੀਵੇ ਜਗਾਉਣ ਲਈ ਪਾਠ ਹੋ ਰਹੇ ਨੇ, ਸਿਮਰਨ ਹੋ ਰਿਹਾ ਹੈ ਤੇ ਸੰਗਤਾਂ ਆਲੇ ਦੁਆਲੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਦੇਖੋ, ਚੰਦਰਮਾ ਵੀ ਅੱਜ ਪੂਰਨਮਾਸ਼ੀ ਦਾ ਦਿਹਾੜਾ ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਸਥਾਨ। ਸਾਰੀਆਂ ਮਿਹਰਾਂ ਬਖਸ਼ਿਸ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਸੰਸਾਰ ਤੇ ਬਹੁਤ ਵੱਡਾ ਇਤਿਹਾਸਕ ਦਿਹਾੜਾ ਹੈ। ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ 430 ਸਾਲਾ ਪ੍ਰਕਾਸ਼ ਦਿਹਾੜਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਸਥਾਨ ਤੇ ਹੀ ਗੁਰੂ ਕੀ ਵਡਾਲੀ ਦੇਖੋ ਮਹਾਨ ਦੀਪਮਾਲਾ ਹੋ ਰਹੀ ਹੈ ਜਨਮ ਸਥਾਨ ਤੇ। ਇੱਥੇ ਅੱਜ ਵੱਡਾ ਦਿਹਾੜਾ ਮਨਾਇਆ ਜਾ ਰਿਹਾ ਹੈ। 12 ਵੱਜ ਕੇ 20 ਮਿੰਟ ਤੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਸ੍ਰੀ ਗੁਰੂ ਅਰਜਨ ਸਾਹਿਬ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੇ ਕੁੱਖ ਤੋਂ। ਅੱਜ ਪੂਰੇ 430 ਸਾਲ ਹੋ ਗਏ ਨੇ। ਸੋ ਸੰਗਤ ਜੀ, ਜਿੱਥੇ ਸੰਗਤਾਂ ਵੱਖ ਵੱਖ ਸੇਵਾਵਾਂ ਕਰ ਰਹੀਆਂ ਨੇ, ਦਾਸਾਂ ਨੂੰ ਵੀ ਇਹ 4-5 ਸਾਲ ਤੋਂ ਸੇਵਾ ਮਿਲੀ ਹੋਈ ਹੈ। ਹਰ ਸਾਲ ਘਿਓ ਦੇ ਦੀਵੇ ਲੈ ਕੇ, ਹਰ ਸਾਲ ਦੀਵਿਆਂ ਦੀ ਸੇਵਾ ਜਾਪ ਕਰਾ ਕੇ, ਜਪਜੀ ਸਾਹਿਬ ਦੇ ਸਿਮਰਨ ਕਰਵਾ ਕੇ ਜਗਾਏ ਜਾਂਦੇ ਨੇ। ਬਹੁਤ ਤਾਦਾਦ ਦੇ ਸੰਗਤਾਂ ਨੇ ਹਿੱਸਾ ਲਿਆ। 430 ਸਾਲਾਂ ਦੀ ਇਹ ਕਿਰਤੀ ਬਣਾ ਕੇ ਦੀਵੇ ਜਗਾਏ ਜਾ ਗਏ, ਫਿਰ ਅੰਮ੍ਰਿਤ ਵੇਲੇ ਤੱਕ ਜਗਦੇ ਰਹਿਣਗੇ। ਸੰਗਤਾਂ ਆਣ ਕੇ ਜਾਪ ਕਰਦੀਆਂ ਰਹਿਣਗੀਆਂ। ਆਹ ਵੇਖੋ, ਸੰਗਤਾਂ ਬੈਠੀਆਂ ਹੋਈਆਂ ਨੇ, ਹੋਰ ਸੰਗਤਾਂ ਵੀ ਆ ਜਾਣਗੀਆਂ, ਕੁਝ ਸੰਗਤਾਂ ਚਲੀਆਂ ਗਈਆਂ ਨੇ। ਸੋ ਸੰਗਤ ਜੀ, ਇਹ ਵਡਭਾਗੇ ਜਿਹੜੇ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਨਾਲ ਸਿਮਰਨ ਕਰਕੇ ਇਹ ਦੀਵੇ ਜਗਾਉਂਦੇ ਨੇ। ਸੋ ਦਾਸਾਂ ਵੱਲੋਂ ਇਹ ਸੰਗਤਾਂ ਨਾਲ ਲੈ ਕੇ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਦਾਸ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ ਸੁਪੁੱਤਰ ਸੰਤ ਅਮਰੀਕ ਸਿੰਘ ਰੰਧਾਵਾ, ਮੁਖੀ ਸੰਪਰਦਾ ਬਾਬਾ ਬੁੱਢਾ ਬੰਸ, ਗੁਰੂ ਕਾ ਹਾਲੀ, ਗੁਰੂ ਕੀ ਵਡਾਲੀ, ਛੇਹਰਟਾ ਸਾਹਿਬ। ਇਹ ਸਾਡਾ ਨਗਰ ਹੈ। ਸਾਡੇ ਵੱਡਿਆਂ ਨੂੰ ਪੰਚਮ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦੀ ਖੁਸ਼ੀ ਦੇ ਵਿੱਚ ਜਿਹੜੇ ਖੂਹ ਲਵਾਏ, ਉਹਨਾਂ ਨੂੰ ਖੂਹ ਲਵਾਉਣ ਲਈ ਲੈ ਕੇ ਆਂਦਾ, ਉਹਨਾਂ ਕੋਲ ਹਲ ਵਾਹਿਆ, ਉਹਨਾਂ ਨੂੰ ਗੁਰੂ ਕਾ ਹਾਲੀ ਕਿਹਾ। ਦਾਸ ਉਹਨਾਂ ਦੀ 10ਵੀਂ ਪੀੜ੍ਹੀ ਹੈ ਬਾਬਾ ਸਹਾਰੀ ਗੁਰੂ ਕਾ ਹਾਲੀ ਰੰਧਾਵਾ ਦੀ। ਸੋ ਦਾਸਾਂ ਵੱਲੋਂ ਸਾਰੇ ਸੰਸਾਰ ਦੀਆਂ ਸੰਗਤਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ 430 ਸਾਲਾ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।